ਵਿੱਤੀ ਦੇ ਰਾਤ ਬਟਾਲਾ ਸ਼ਹਿਰ ਦੇ ਅੰਦਰੂਨੀ ਹਿੱਸੇ ਵਿਖੇ ਐਸਐਸਪੀ ਬਟਾਲਾ ਤੇ ਉਹਨਾਂ ਦੀ ਸਮੁੱਚੀ ਟੀਮ ਦੇ ਵੱਲੋਂ ਪੈਦਲ ਫਲੈਗ ਮਾਰਚ ਕਰਕੇ ਅਣਜਾਣ ਵਾਲੇ ਵਾਹਨਾਂ ਦੀ ਵੀ ਕੀਤੀ ਗਈ ਚੈਕਿੰਗ ਇੱਥੇ ਤੁਹਾਨੂੰ ਦੱਸ ਦਈਏ ਕਿ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਅੱਜ ਦਿਨ ਹੀ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਵਾਕਵਕ ਸਬਡਿਵੀਜ਼ਨ ਦੇ ਵਿਖੇ ਖੁਦ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕੀ ਕਿਹਾਉ ਸੁਣਦੇ ਹਾਂ ਕਿ ਦਿਨਾਂ ਯੋ ਸਹਿਬਾਨ ਅੱਜ ਦੀ ਸਾਫ ਤੁਸੀਂ ਆਪ ਅਰੂੜ ਤੇ ਹੋ ਔਰ ਹਰ ਸ਼ਹਿਰ ਦਾ ਨਾਕਾ ਕਵਰ ਕੀਤਾ ਗਿਆ ਹੈ ਇਹਦਾ ਕੋਈ ਵਿਸ਼ੇਸ਼ ਕਾਰਨ ਨਹੀਂ ਜਿਵੇਂ ਜਦਾਂ ਅਸੀਂ ਪਹਿਲਾਂ ਵੀ ਜਿਹੜੀ ਰੁਪੀਨ ਦੇ ਵਿੱਚ ਨਾਕਾ ਬੰਦੀ ਕਰਦੇ ਰਹਿੰਦੇ ਹਾਂ ਉਹਦੀ ਵਾਰ ਦੱਸਦੇ ਹਾਂ ਪਰ ਅੱਜ ਵੀ ਉਸੇ ਤਰ੍ਹਾਂ ਹੈ ਅਸੀਂ ਪੂਰੇ ਬਟਾਲੇ ਜ਼ਿਲ੍ਹੇ ਦੇ ਵਿੱਚ ਨਾਕਾ ਬੰਦੀ ਕੀਤੀ ਹੈ ਸਾਡੇ ਕੈਸਟੀ ਸਾਹਿਬਾਨ ਤੇ 6 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਇਹ ਬਾਹਰ ਹੈਗੇ ਆ ਅਸੀਂ ਪੂ 5 ਤੋਂ ਲੈ ਕੇ 9 ਵਜੇ ਤੱਕ ਸੂਰਤ ਨਾਕਾ ਬੰਦੀ ਕੀਤੀ ਹੈ ਆਪਣੇ ਪੂਰੇ ਜ਼ਿਲ੍ਹੇ ਦੇ ਤੇ ਸ਼ਹਿਰਾਂ ਦੇ ਜੋ ਐਂਟਰੀ ਤੇ ਐਗਜ਼ਿਟ ਪੁਆਇੰਟ ਹੈ ਉੱਥੇ ਸਾਰੀ ਚੈਕਿੰਗ ਹੋ ਰਹੀ ਹੈ ਕਿ ਮੇ ਜਵਾਨ ਕ ਇਹਦੇ ਵਿੱਚ ਜੀ ਕਰੀਬ 200 ਦੇ ਨੇੜੇ ਜਵਾਨ ਲੱਗੇ ਹੋਏ ਐ ਤੇ ਇਹਨਾਂ ਨੂੰ ਅਸੀਂ ਹਦਾਇਤਾਂ ਦਿੱਤੀਆਂ ਹੈਗੀਆਂ ਕਿ ਸਪੈਸ਼ਲ ਜਿਹੜੇ 2 ਵੀਲਰਸ ਹੈਗੇ ਆ ਉਹਨਾਂ ਤੇ ਜਿਹੜੇ ਮੂਹ ਵਨ ਕੇ ਆਂਦੇ ਆ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਈਵਨਿੰਗ ਟਾਈਮ ਹੀ ਨਹੀਂ ਅਸੀਂ ਜਿਹੜਾ ਹੈਗਾ ਇਹਦੀ ਸ਼ਿਫਟਿੰਗ ਕਰਦੇ ਰਹਿੰਦੇ ਕਦੇ ਅਸੀਂ ਲਾਰਨਿੰਗ ਟਾਈਮ ਕਦੇ ਆਪਨ ਨੂੰ ਟਾਈਮ ਅਲੱਗ-ਅਲੱਗ ਵਕਤ-ਵਕਤ ਸਮੇਂ ਦੇ ਉੱਤੇ ਜਿਹੜਾ ਹੈਗਾ ਅਸੀਂ ਚੈਕਿੰਗ ਕਰਦੇ ਰਹਿੰਦੇ ਤੇ ਖਾਸ ਕਰਕੇ ਵੀ ਦੇਖੀ ਗਈ ਕਿ ਤੁਸੀਂ ਯਾਰ ਰੈਸਪੀ ਸਾਹਿਬ ਜਿਹੜਾ ਵਾ ਉਹ ਪੂਰਾ ਬਟਾਰਾ ਸ਼ਹਿਰ ਦਾ ਇੰਟਰਨਲ ਏਰੀਆ ਪੈਦਲ ਘੁੰਮਦੇ ਨਜ਼ਾਰੇ ਕੁਝ ਖਾਸ ਹੋ ਗਏ ਹਾਂ ਜੀ ਅੱਜ ਜੀ ਬਿਲਕੁਲ ਜਿਹੜਾ ਅਸੀਂ ਜਿਵੇਂ ਤੁਹਾਨੂੰ ਦੱਸਿਆ ਜਿਹੜਾ ਸਪੈਸ਼ਲ ਕੈਂਪੇਨ ਦੇ ਤਹਿਤ ਜਿਹੜਾ ਸ਼ਰਾਫਾ ਬੁਝਾ ਰਿਹਾ ਇਹਨੂੰ ਕਵਰ ਕਰਨਾ ਸੀਗਾ ਕਿ ਜੋ ਕਿ ਤੁਸੀਂ ਦੇਖਿਆ ਕਿ ਇੱਥੇ ਗੱਡੀ ਰਹੀ ਜਾਂਦੀ ਤਾਂ ਅਸੀਂ ਪੈਦਲ ਜਿਹੜਾ ਹੈਗਾ ਸਾਰਾ ਬਾਜ਼ਾਰ ਕਵਰ ਕੀਤਾ ਤਾਂ ਕਿ ਇੱਥੇ ਸਿਕਿਉਰਟੀ ਨਹੀਂ ਸੀ ਪਸ ਕੁਝ ਸੂਤਰਾਂ ਕੋਲ ਵੀ ਜਾਣਕਾਰੀ ਆ ਰਹੀ ਸੀ ਖਾਸ ਇਨਫੋਰਮੇਸ਼ਨ ਹੋਈ ਹੈ ਪੁਲਿਸ ਨੂੰ ਵੀ ਸ਼ਾਇਦ ਕੋਈ ਸਮਾਜ ਗੁਰੂ ਦੀ ਅੰਸਰ ਜਿਹੜੇ ਆ ਬਟਾਲਾ ਸ਼ਹਿਰ ਟੈਂਟਰ ਕੀਤੇ ਉਹਦੇ ਦਾ ਕਰਕੇ पुलिस आप बहुत ज़्यादा रूट चैकिंग है बिल्कुल जिम्मे दस्या कि साड़ी डेली ही चैकिंग चल रही है उस तहत ही जी चैकिंग चल रही है बाकी यह है जी कोई शरारती असर पड़िया जाएगा या कोई इलीगल चीज उस फड़ी जाती है और खिलाफ बिल्कुल असं कार्रवाई करा थैंक